Daily Punjab T V ਤੇ ਤੁਹਾਡਾ ਸਭ ਦਾ ਸਵਾਗਤ ਹੈ ਦੋਸਤੋ। ਜੇਕਰ ਤੁਸੀਂ ਚੈਨਲ ਤੇ ਨਵੇਂ ਆ ਰਹੇ ਹੋ ਤਾਂ Daily Punjab TV ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਇੱਕ ਕੰਟਰੋਵਰਸੀ ਛਿੜੀ ਹੋਈ ਹੈ raka ਤੇ karan aujla ਦੇ ਵਿਚਕਾਰ। raka ਆਪਣੇ ਗੀਤ ਦੇ ਵਿੱਚ karan aujla ਨੂੰ ਟਾਰਗੇਟ ਕਰਦਾ ਤਾਂ karan aujla ਵੀ ਲਾਈਵ ਸੈਗਮੈਂਟ ਦੇ ਦੌਰਾਨ raka ਨੂੰ ਰਿਪਲਾਈ ਕਰ ਦਿੰਦਾ। ਦੋਨੋਂ ਸਿੰਗਰ ਇੱਕ ਦੂਜੇ ਨੂੰ ਰਿਪਲਾਈ ਕਰਨ ਦੇ ਵਿੱਚ ਲੱਗੇ ਹੋਏ ਨੇ। ਉੱਥੇ ਹੀ ਖਾਨ ਭੈਣੀ ਵਾਲੇ ਦੀ ਇੱਕ ਪੋਸਟ ਸਾਹਮਣੇ ਆਉਂਦੀ ਹੈ, ਜਿਹੜੀ ਕਿਤੇ ਨਾ ਕਿਤੇ ਇਸੇ ਕੰਟਰੋਵਰਸੀ ਨੂੰ ਟਾਰਗੇਟ ਕਰਦੀ ਦਿਖਾਈ ਦਿੰਦੀ ਹੈ। ਖਾਨ ਭੈਣੀ ਨੇ ਆਪਣੇ ਨਵੇਂ ਗੀਤ ਤੇਤੀ ਦੀ ਇੱਕ ਲਾਈਨ, ਬੱਤੀਆਂ ਦੰਦਾਂ 'ਚ ਜਿਹੜੀ ਹੁੰਦੀ ਆ ਵਿਚਾਲੇ, ਉਹਨੂੰ ਕਾਬੂ ਵਿੱਚ ਰੱਖੋ, ਸੱਚ ਕਹਿੰਦੇ ਆ ਸਿਆਣੇ, ਇਹ ਜਿਹੜੀ ਪੋਸਟ ਉਹ ਸਾਂਝੀ ਕੀਤੀ ਹੈ, ਜਿਹੜੀ ਕਿਤੇ ਨਾ ਕਿਤੇ ਇਸੇ ਕੰਟਰੋਵਰਸੀ ਨੂੰ ਟਾਰਗੇਟ ਕਰਦੀ ਦਿਖਾਈ ਦਿੰਦੀ ਹੈ, ਖਾਸ ਕਰਕੇ karan aujla ਨੂੰ, ਕਿਉਂਕਿ karan aujla ਨੇ ਜਦੋਂ ਤੋਂ ਆਪਣੇ ਪੈਰ ਦੇ ਨਹੁੰ ਦੇ ਨਾਲ ਕੰਪੈਰੀਜ਼ਨ ਕੀਤਾ raka ਦਾ, ਉਦੋਂ ਤੋਂ ਹੀ ਸੋਸ਼ਲ ਮੀਡੀਆ ਤੇ ਕੁਝ ਹੇਟ ਜਿਹੜੀ ਆ ਉਹ ਝੱਲਣੀ ਪੈ ਰਹੀ ਹੈ। ਤਾਂ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਕਿਹਾ ਜਾ ਰਿਹਾ ਹੈ ਕਿ ਖਾਨ ਭੈਣੀ ਨੇ raka ਦੀ ਸਪੋਰਟ ਕੀਤੀ ਹੈ। ਬਾਕੀ ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਵੀਡੀਓ ਥੱਲੇ comment ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ।